ਫਿਲੌਰ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਵੱਲੋਂ ਐਸ.ਡੀ.ਐਮ. ਰਾਹੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਸੌਪਿਆ ਗਿਆ। ਮੁੱਖ ਮੰਗਾਂ ਵਿੱਚ ਨੌਜਵਾਨਾਂ ਲਈ ਕੀਤਾ 2500 ਬੇਰੋਜ਼ਗਾਰੀ ਪੱਤਾ ਦਾ ਵਾਅਦਾ ਪੂਰਾ ਕਰਨਾ, ਸਿੱਖਿਆ ਦਾ ਨੀਜੇਕਰਨ ਰੋਕਣਾ, ਸਰਕਾਰੀ ਨੌਕਰੀਆਂ ਦੀਆਂ ਖਾਲੀ ਪੋਸਟਾਂ ਭਰਨਾ, ਮੁਫਤ ਅਤੇ ਇਕਸਾਰ ਸਿੱਖਿਆ ਸਕਾਲਰਸ਼ਿਪ ਤੇ ਬਸਪਾਸ ਸਕੀਮ ਲਾਗੂ ਕਰਨਾ, ਸਰਕਾਰੀ ਹਸਪਤਾਲਾਂ ਵਿੱਚ ਸਟਾਫ ਦੀ ਘਾਟ ਪੂਰੀ ਕਰਨਾ। ਬੇਰੋਜ਼ਗਾਰੀ ਪੱਤਾ ਵਦੋੜਾ ਅਤੇ ਨਸ਼ਿਆ ਤੇ ਪੂਰੀ ਪ੍ਰਬੰਧੀ ਲਗਾਉਣਾ ਸ਼ਾਮਿਲ ਹਨ ਆਗਵਾ ਨੇ ਸਰਕਾਰ ਨੂੰ ਦੋਸ਼ ਲਗਾਇਆ ਹੈ ਕਿ ਨੌਜਵਾਨਾਂ ਨਾਲ ਕੀਤੇ ਚੋਣ ਵਾਦੇ ਪੂਰੇ ਨਹੀਂ ਹੋਏ ਤਾਂ ਨਸ਼ਾ ਵਿਰੁੱਧ ਮੁਹੰਮ सिर्फ ਦਿਖਾਵਾ ਹੈ ਇੱਕ ਅੱਲਾ ਆਪਾ ਫਲੋਰ ਦੇ ਅੰਦਰ ਹੀ ਨਹੀਂ ਪੂਰੇ ਪੰਜਾਬ ਦੇ ਅੰਦਰ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਲਗਾਤਾਰ ਪੰਜਾਬ ਦੀਆਂ ਤਹਿਸੀਲਾਂ ਦੇ ਅੰਦਰ ਮੰਗ ਪੱਤਰ ਦੇ ਰਹੇ ਆ ਤੇ ਪੰਜਾਬ ਦੀ ਸਰਕਾਰ ਨੂੰ ਯਾਦ ਕਰਾ ਰਹੇ ਆ ਵੀ ਤੁਸੀਂ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਰੋਜ਼ਗਾਰ ਦੇਣ ਦਾ ਭਗਸੇਂਦ ਪਿੰਡ ਖੜ ਕੇ ਸੌਂਹ ਖੜਦੀ ਸੀ ਹੋਰਾ ਪਿੰਨ ਮੈਂ ਜਿਹੜਾ ਨੌਜਵਾਨਾਂ ਦੇ ਰੋਜ਼ਗਾਰ ਦੀ ਚਲਾਉਂਗਾ ਜਾਂ ਪੰਜਾਬ 'ਚ ਨਸ਼ਾ ਖਤਮ ਕਰੂੰਗਾ ਜਾਂ ਚੰਗੀਆਂ ਸੇਵ ਸੂਤਾਂ ਦਵਾਂਗਾ ਉਹ ਸਾਰੇ ਜਿਹੜੇ ਵਾਅਦੇ ਅੱਜ ਜਿਹੜੇ ਆ ਝੂਠੇ ਲਾਰੇ ਸਾਬਤ ਹੋਏ ਜਾਂਦੇ ਇਸ ਕਰਕੇ ਆਪਾਂ ਜਿਹੜਾ ਇਹ ਮੰਗ ਪੱਤਰ ਦੇ ਕੇ ਯਾਦ ਪੱਤਰ ਦੇ ਕੇ ਸਰਕਾਰ ਨੂੰ ਯਾਦ ਕਰਾ ਰਹੇ ਆ ਵੀ ਤੁਸੀਂ ਜਿਹੜਾ ਇਹ ਯਾਦ ਰੱਖੋ ਵੀ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਤੇ ਨਾਲ ਹੀ ਆਪਾਂ ਐਲਾਨ ਕਰਦੇ ਆਂ ਵੀ ਜੇਕਰ ਇਹਨਾਂ ਮਸਲਿਆਂ ਦਾ ਕੋਈ ਹੱਲ ਨਹੀਂ ਸਰਕਾਰ ਕਰਦੀ ਜਿਹਦਾ ਸਾਥੀ ਢੇਸੀ ਨੇ ਕਿਹਾ ਵੀ ਆਪਾਂ 28 ਸਤੰਬਰ ਨੂੰ ਭਗਤ ਸਿੰਘ ਦੇ ਪਿੰਡ ਨੂੰ ਖੜਕੜ ਕਲਾਂ ਜਾ ਕੇ ਉੱਥੇ ਪੱਕਾ ਮੋਰਚਾ ਲਾ ਦੇਣਾ ਰੋਜ਼ਗਾਰ ਦੇ ਸਵਾਲ ਨੂੰ ਲੈ ਕੇ ਜਿਹੜੇ ਬੇਰੁਜ਼ਗਾਰ ਪੰਜਾਬ ਦੀ ਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ ਉਹਨੂੰ ਲਾਮਬੰਦ ਕਰਕੇ ਇਕੱਠੇ ਕਰਕੇ ਉੱਥੇ ਬਿਠਾ ਦੇਣਾ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਵੀ ਤੁਸੀਂ ਇੱਕ ਤਾਂ ਵਰਦੇ ਮੀਂਹ ਦੇ ਵਿੱਚ ਆਇਆ ਧੰਨਵਾਦ ਆ ਤੇ ਉਸ ਪ੍ਰੋਗਰਾਮ ਦੀ ਵੱਡੇ ਪੱਧਰ ਤੇ ਜਿਹੜਾ ਆਪਾਂ ਤਿਆਰੀ ਕਰੀਏ ਲਾਮਬੰਦ ਕਰੀਏ ਪਿੰਡਾਂ ਦੇ ਨੌਜਵਾਨਾਂ ਨੂੰ ਜਥੇਬੰਦ ਕਰਕੇ ਇਸ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਜਿਹੜਾ ਇਹਨਾਂ ਮਸਲਿਆਂ ਉੱਪਰ ਜਿਹੜਾ ਆ ਉਹ ਧਿਆਨ ਦੇਵੇ ਉਹਦੇ ਨਾਲ ਹੀ ਫਲੋਰ ਦਾ ਇੱਕ ਸਾਡਾ ਗੰਭੀਰ ਮਸਲਾ ਆ ਜਿਹੜਾ ਸਾਥੀਆਂ ਨੇ ਗੱਲ ਕੀਤੀ ਵੀ ਮਹਿਲਾ ਸੰਤੋਖਪੁਰੇ ਦੇ ਅੰਦਰ ਉਹ ਲੋਕ ਰਹਿੰਦੇ ਆ ਜਿਹੜੇ ਦੋ ਪਟਰੀਆਂ ਦੇ ਵਿਚਕਾਰ ਜਿਨ੍ਹਾਂ ਦੇ ਘਰ ਆ ਘੱਟੋ ਘਾਟ ਨਹੀਂ 5-600 ਬੰਦੇ ਜਿਹੜੇ ਉੱਥੇ ਰਹਿੰਦੇ ਹੈਗੇ ਆ ਉਹ ਡੇਲੀ ਉਹਨਾਂ ਦੇ ਆਉਣ ਜਾਣ ਦੀ ਪ੍ਰੋਬਲਮ ਹੈਗੀ ਆ ਕਿਸੇ ਨੇ ਮੋਟਰਸਾਈਕਲ ਆਪਣਾ ਲਾਈਨਾਂ ਤੋਂ ਟਪਾਉਣਾ ਅੱਜ ਨੌਜਵਾਨ ਦੋਸਤੋ ਅੱਜ ਆਪਾਂ ਤਹਿਸੀਲ ਦੇ ਵੱਖ-ਵੱਖ ਪਿੰਡਾਂ ਤੋਂ ਇਕੱਠੇ ਹੋ ਕੇ ਕਿਹੜਾ ਐਸਡੀਐਮ ਰਾਹੀਂ ਕਿਹੜਾ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣ ਜਾ ਰਹੇ ਆ ਕਿਉਂਕਿ ਆਪਾਂ ਨੂੰ ਪਤਾ ਆ ਜਿਹੜੀਆਂ ਸਰਕਾਰਾਂ ਆ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੀਆਂ ਵੱਡੇ-ਵੱਡੇ ਵਾਦੇ ਚਾਹੇ ਉਹ ਨੌਜਵਾਨਾਂ ਨਾਲ ਹੋਣ ਜਾਂੇ ਮਜ਼ਦੂਰਾਂ ਨਾਲ ਹੋਣ ਜਾਂੇ ਹੋਰ ਕਿਸੇ ਵਰਗ ਨਾਲ ਹੋਣ ਕਰਤਾ ਲੈਂਦੀਆਂ ਆ ਪਰ ਜਦੋਂ ਚੋਣਾਂ ਜਿੱਤ ਕੇ ਉੱਪਰ ਕੁਰਥੀਆਂ ਦੇ ਬੰਦੇ ਆ ਉਹਨਾਂ ਦੀਆਂ ਫੇਰ ਤੋਂ ਜਾ ਰੀਆਂ ਘੜੀਆਂ ਵੱਡੇ ਸਮਗਲਰਾਂ ਨਾਲ ਵੱਡੇ ਵੱਡੇ ਘੜੇ ਉਹ ਮੰਤਰੀ ਆ ਉਹਨਾਂ ਨਾਲ ਫੇਰ ਪੈ ਜਾਂਦੀਆਂ ਆ ਪਰ ਜਿਹੜੇ ਗਰੀਬ ਲੋਕਾਂ ਤੋਂ ਵੋਟਾਂ ਲੈਂਦੀਆਂ ਆ ਜਿਨ੍ਹਾਂ ਦੇ ਸਿਰ ਤੇ ਉਹ ਕੁਰਥੀਆਂ ਦੇ ਬੰਦੇ ਆ ਪਰ ਉਹ ਮਜ਼ਦੂਰ ਘੜੇ ਆ ਉਹ ਨੌਜਵਾਨ ਆ ਉਹ ਵਿਦਿਆਰਥੀ ਆ ਫੇਰ ਉਹ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਇਹਨਾਂ ਤੋਂ ਵੀ ਡਗੜੀਆਂ ਡਾਂਗਾ ਖਾਣ ਨੂੰ ਮਜਬੂਰ ਹੋ ਜਾਂਦੇ ਆ ਆਪਾਂ ਕੜੀ ਸੂਬੇ ਦੀ ਕਮੇਟੀ ਵੱਲੋਂ ਕਿਦਾਂ ਫੈਸਲਾ ਲਿਆ 19 ਤਰੀਕ ਤੋਂ ਜਿਹੜਾ 23 ਤਰੀਕ ਦਾ ਕੋ ਉਹ ਕਿਹੜੇ ਆਪਾਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਭੇਜਣੇ ਆ ਉਹ ਆਪਾਂ ਨੌਜਵਾਨ ਤੇ ਵਿਦਿਆਰਥੀਆਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਫਲੋਰ ਐਸ ਡੀ ਐਮ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਵੀ ਭੇਜ ਰਹੇ ਆ ਤੇ ਆਸ ਵੀ ਕਰਦੇ ਆ ਵੀ ਐਸ ਡੀ ਐਮ ਸਾਹਿਬ ਜਿਹੜੀ ਹੈ ਉਹ ਜੇ ਪੰਜਾਬ ਸਰਕਾਰ ਭੁੱਲੀ ਆ ਤੇ ਐਸ ਡੀ ਐਮ ਸਾਹਿਬ ਘੜੇ ਉਹਨਾਂ ਨੂੰ ਉਹ ਬਾਅਦ ਇਹ ਜਾਦ ਕਰਾਉਣ ਲਈ ਜਿਹੜਾ ਸਾਡਾ ਨੌਜਵਾਨ ਸਭਾ ਦਾ ਹੈ ਮੰਗ ਪੱਤਰ ਇਹ ਪੰਜਾਬ ਸਰਕਾਰ ਨੂੰ ਭੇਜਣਗੇ ਕਿ ਨੌਜਵਾਨ ਜਿਹੜੇ ਆ ਉਹ ਅੱਜ ਫੇਰ ਇਕੱਠੇ ਹੋ ਕੇ ਜਿੱਦਾਂ ਪਹਿਲਾਂ ਸਰਕਾਰਾਂ ਦੇ ਗਲਾਂ 'ਚ ਗੂਠਾ ਦੇ ਰਹੇ ਸੀ ਉਦਾਂ ਹੀ ਉਹ ਗੜੇ ਨੌਜਵਾਨ ਅੱਜ ਤੁਹਾਡੇ ਗਲ 'ਚ ਵੀ ਗੂਠਾ ਦੇਣ ਲਈ ਗੜੇ ਥੜਕਾਂ ਦੇ ਉੱਤਰ ਆਏ। ਅੱਜ ਆਪਾਂ ਵਰਦੇ ਮੀਂਹ 'ਚ ਆਏ ਆ ਇਸ ਲਈ ਤੁਹਾਡੇ ਸਾਰੇ ਨੌਜਵਾਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਵੀ ਤੁਸੀਂ ਗੜਾ ਪੰਜਾਬ ਸਰਕਾਰ ਨੂੰ ਜਿਹੜਾ ਯਾਦ ਕਰਉਣ ਆਏ ਆ। ਇਸ ਦੇ ਬਾਵਜੂਦ ਅੱਜ ਨੌਜਵਾਨਾਂ ਨੇ ਆਪਣੇ ਮਸਲੇ ਨੂੰ ਲੈ ਕੇ ਜਿਹੜੀ ਅੱਜ ਇਹ ਪਹਿਲ ਕਦਮੀ ਕੀਤੀ ਆ ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਤੁਹਾਡੇ ਸਾਰੇ ਨੌਜਵਾਨਾਂ ਦਾ ਤੇ ਬੀਬੀਆਂ ਦਾ तहे ਦਿਲੋਂ ਧੰਨਵਾਦ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਾਸਤੇ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਸਾਨੂੰ ਕੋਈ ਸ਼ੌਕ ਵੀ ਹੈ ਵੀ ਇਸ ਤਰ੍ਹਾਂ ਨੌਜਵਾਨ ਇਕੱਠੇ ਹੋ ਕੇ ਜੇ ਕਿਸੇ ਕੋ ਮਾੜਾ ਮੋਟਾ ਕਿਤੇ ਕੋਈ ਟੈਂਪਰੇਰੀ ਕੋਈ ਰੁਜ਼ਗਾਰ ਹੈ ਉਹਨੂੰ ਛੱਡ ਕੇ ਇਸ ਤਰ੍ਹਾਂ ਕਿਤੇ ਸਰਕਾਰੀ ਦਫ਼ਤਰਾਂ ਦੇ ਕਿਤੇ ਧੱਕੇ ਖਾਣੇ ਇਹ ਕਿਤੇ ਸਾਡੀ ਕਿਸਮਤ ਦੇ ਅੰਦਰ ਨਹੀਂ ਲਿਖਿਆ ਹੈ ਪਰ ਇਹ ਮਾੜੀਆਂ ਨੀਤੀਆਂ ਦੇ ਕਾਰਨ ਅੱਜ ਜਿਹੜੀ ਪੰਜਾਬ ਦੀ ਭਗਵੰਤਮਾਨ ਸਰਕਾਰ ਹੈ ਜਿਹਨੂੰ ਲਗਭਗ 1.5 ਸਾਲ ਹੋ ਗਏ ਆ ਉਹਨੂੰ ਪੰਜਾਬ ਦੇ ਅੰਦਰ ਸੱਤਾ ਦੇ ਵਿੱਚ ਆਈ ਨੂੰ ਪਰ ਇਨ੍ਹਾਂ 1.5 ਸਾਲਾਂ ਦੇ ਅੰਦਰ ਜਿਹੜਾ ਭਗਵੰਤਮਾਨ ਖੜਕੜ ਗਲਾਂ ਦੀ ਧਰਤੀ ਤੋਂ ਖੜ ਕੇ ਐਲਾਨ ਕਰਦਾ ਆ ਕਿ ਨੌਜਵਾਨੋ ਕਿ ਅੱਜ ਜਿਹੜਾ ਆ ਅੱਜ ਅਸੀਂ ਸੱਤਾ ਦੇ ਅੰਦਰ ਅਸੀਂ ਪਹੁੰਚ ਗਏ ਆ ਅੱਜ ਅਸੀਂ ਸੱਤਾ ਦੇ ਵਿੱਚ ਆ ਗਏ ਆ ਤੇ ਸੱਤਾ ਦੇ ਵਿੱਚ ਆਉਂਦਿਆਂ ਹੀ ਜਿਹੜਾ ਸਾਡਾ ਸਭ ਤੋਂ ਪਹਿਲਾ ਕੰਮ ਆ ਉਹ ਕੰਮ ਆ ਵੀ ਜਿਹੜਾ ਹਰਾ ਪੰਨ ਮੇਰੇ ਹੱਥ ਆ ਜਾਣਾ ਆ ਤਾਂ ਸਭ ਤੋਂ ਪਹਿਲਾਂ ਮੈਂ ਨੌਜਵਾਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰੂੰਗਾ